ਸਰ, ਹੁਣ ਜਿਵੇਂ ਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਕੁੜੀਆਂ ਜ਼ਿਆਦਾਤਰ Social media ਦਾ ਯੂਜ਼ ਕਰਦੀਆਂ ਨੇ। ਸੋ ਜ਼ਿਆਦਾਤਰ ਕੁੜੀਆਂ ਇੰਸਟਾਗ੍ਰਾਮ ਤੇ ਪੇਜ ਬਣਾ ਕੇ ਆਪਣੇ ਗੰਦੇ ਤਰੀਕੇ ਦੇ ਨਾਲ ਵੀਡੀਓ ਪਾਉਂਦੀਆਂ ਨੇ, ਜਿਹੜੀ ਕਿ ਸਮਾਜ ਨੂੰ ਸ਼ੋਭਾ ਨਹੀਂ ਦਿੰਦੀਆਂ।
ਬਿਲਕੁਲ ਬਿਲਕੁਲ ਜੀ।
ਸੋ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ। ਦੇਖੋ ਮਨਜੋਤ ਜੀ, ਬਾਰ-ਬਾਰ ਉਹੀ ਗੱਲ ਹੈ ਕਿ ਆਜ਼ਾਦੀ ਹੈ, ਹਰ ਇੱਕ ਨੂੰ ਆਜ਼ਾਦੀ ਹੈ। ਅਗਰ ਆਪਾਂ ਇਹ ਮੁੱਦਾ ਚੱਕਦੇ ਹਾਂ ਤਾਂ ਮਤਲਬ ਜਿਹੜੇ ਫੈਮਿਨਿਸਟ ਵਾਲਾ ਮੁੱਦਾ ਆ ਜਾਂਦਾ ਕਿ ਹਾਂਜੀ ਤੁਸੀਂ ਤਾਂ ਔਰਤਾਂ ਦੇ ਹੱਕਾਂ ਤੇ ਡਾਕੇ ਮਾਰਨ ਵਾਲੇ ਡਾਕੂ ਆ ਗਏ ਹੋ। ਬਹੁਤ ਸਾਰੇ ਕੁੜੀਆਂ ਨੇ ਜਿਹੜੀਆਂ ਇਦਾਂ ਦੀਆਂ ਗੱਲਾਂ ਕਰਦੀਆਂ ਕਿ ਸਾਡਾ ਸਰੀਰ ਹੈ, ਸਾਡੇ ਕੱਪੜੇ ਨੇ, ਸਾਡਾ ਮੋਬਾਈਲ ਹੈ, ਸਾਡੇ ਗਾਣੇ ਨੇ, ਅਸੀਂ ਜਿੱਦਾਂ ਦੇ ਮਰਜ਼ੀ ਪ੍ਰੋਗਰਾਮ ਕਰੀਏ, ਜਿੱਦਾਂ ਦੇ ਮਰਜ਼ੀ ਰੀਲਾਂ ਬਣਾਈਏ। ਪਰ ਹਾਂ, ਤੁਹਾਡੇ ਲਈ ਤੇ ਤੁਹਾਡੇ ਪਰਿਵਾਰ ਦੇ ਲਈ ਇੱਕ ਬਹੁਤ ਸ਼ਰਮਨਾਕ ਮੌਕਾ ਵੀ ਖੜਾ ਕਰ ਸਕਦੀਆਂ ਨੇ ਇਹ ਚੀਜ਼ਾਂ। ਕਾਰਨ ਅੱਜ AI ਦਾ ਯੁੱਗ ਹੈ, ਆਰਟੀਫਿਸ਼ਲ ਇੰਟੈਲੀਜੈਂਸ ਇੰਨੀ ਕੁ ਅੱਗੇ ਵੱਧ ਗਈ ਹੈ ਕਿ ਜਿਹੜੀਆਂ ਤੁਸੀਂ ਵੀਡੀਓ ਕੱਪੜਿਆਂ ਦੇ ਵਿੱਚ, ਅੱਧ ਕੱਪੜਿਆਂ ਦੇ ਵਿੱਚ ਪਾ ਕੇ ਮੋਬਾਈਲ ਦੇ ਉੱਤੇ ਅਪਲੋਡ ਕਰ ਦਿੰਦੇ ਹੋ, ਕੱਲ੍ਹ ਨੂੰ ਆਰਟੀਫਿਸ਼ਲ ਇੰਟੈਲੀਜੈਂਸ ਨਾਲ ਲੋਕੀ ਉਹਨਾਂ ਦੇ ਪੂਰੇ ਕੱਪੜੇ ਉਤਾਰ ਕੇ ਤੁਹਾਡੀ ਵੀਡੀਓ ਚਲਾ ਸਕਦੇ ਆ। ਬਹੁਤ ਅੱਗੇ ਵੱਧ ਗਿਆ ਆਰਟੀਫਿਸ਼ਲ ਇੰਟੈਲੀਜੈਂਸ। ਪਿੱਛੇ ਜੇ ਕਈ ਘਟਨਾਵਾਂ ਆਪਾਂ ਦੇਖੀਆਂ ਨੇ, ਲੁਧਿਆਣੇ ਤੋਂ ਇੱਕ ਜੋੜੇ ਦੀ ਵੀਡੀਓ ਕਿੰਨੀ ਜ਼ਿਆਦਾ ਵਾਇਰਲ ਹੋਈ ਹੈ। ਉਹਨਾਂ ਨੇ ਬੜਾ ਕਿਹਾ ਕਿ ਆਰਟੀਫਿਸ਼ਲ ਇੰਟੈਲੀਜੈਂਸ ਦਾ, ਭਾਵੇਂ ਉਹਨਾਂ ਦੀ ਆਪਣੀ ਸੀ ਜਾਂ ਆਰਟੀਫਿਸ਼ਲ ਇੰਟੈਲੀਜੈਂਸ ਦੀ ਸੀ, ਪਰ ਗਲਤੀ ਤਾਂ ਸੀ ਨਾ। ਉਹਨਾਂ ਨੇ ਇੱਕ ਗਲਤ ਵੀਡੀਓ ਬਣਾਈ ਤੇ ਉਹ ਗਲਤ ਵੀਡੀਓ ਬਾਅਦ ਦੇ ਵਿੱਚ ਅਪਲੋਡ ਹੋਈ ਤੇ ਲੋਕਾਂ ਦੇ ਵਿੱਚ ਗਈ ਔਰ ਉਹਨਾਂ ਦੀ ਥੂ ਥੂ ਹੋਈ। ਉਹ ਕੰਮ ਹੀ ਕਿਉਂ ਕਰੀਏ ਜਿਹੜਾ ਕੱਲ੍ਹ ਨੂੰ ਲੋਕਾਂ ਦੇ ਸਾਹਮਣੇ ਜਾ ਕੇ ਸਾਡੇ ਲਈ ਇੱਕ ਬਦਨਾਮੀ ਦਾ ਕਾਰਨ ਬਣ ਸਕੇ। ਸੋ ਅੱਜ ਰਿਵਾਜ ਕੀ ਹੈ? Social media ਤੇ ਰੀਲਾਂ ਬਣਾਉਣਾ। ਬੱਚਾ 4 ਸਾਲ ਦੀ, 2 ਸਾਲ ਦੀ ਕੁੜੀ ਹੈ, 3 ਸਾਲ ਦਾ ਜਵਾਕ ਹੈ, ਉਹਦੇ ਤੋਂ ਲੈ ਕੇ 60-60 ਸਾਲ ਦੀਆਂ ਆਂਟੀਆਂ ਰੀਲਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ। ਪੂਰਾ ਦਿਨ ਇੱਕੋ ਹੀ ਕੰਮ ਹੈ। ਕਿਸੇ ਪਾਰਕ 'ਚ ਚੱਲ ਜਾਓ, ਕਿਸੇ ਸਮਾਜਿਕ ਸਥਾਨ ਤੇ ਚੱਲ ਜਾਓ, ਜਿੱਥੇ ਕਿਸੇ ਪਾਰਕ 'ਚ ਚੱਲ ਜਾਓ, ਕੀ ਹੈ, ਹਰ ਇੱਕ ਨੇ ਮੋਬਾਈਲ ਫੜਿਆ, ਗਾਣਾ ਲਾਇਆ, ਲੱਕ ਮਟਕਾਉਣ ਤੇ ਲੱਗੀਆਂ ਹੋਣੀਆਂ ਕੁੜੀਆਂ। ਬਸ ਇੱਕੋ ਹੀ ਮਤਲਬ ਦਿਮਾਗ ਤੇ ਹੋਇਆ, ਵਿਊ ਕਿੱਦਾਂ ਲਏ ਜਾਣ। ਸਰੀਰ ਦਿਖਾ ਕੇ ਵਿਊ ਲੈਣਾ ਕੋਈ ਤੁਹਾਡੀ ਬਹਾਦਰੀ ਨਹੀਂ। ਲੋਕ ਵਿਊ ਤਾਂ ਲੋਕ ਉਹਨਾਂ ਨੂੰ ਦੇਈ ਜਾਂਦੇ ਆ ਜਿਹੜੇ ਬੌਲੇ ਕਮਲੇ ਜੇ ਜੀਭਾਂ ਜੀਭਾਂ ਜਾਂ ਮਾਰ ਕੇ ਗਾਣਾ ਗਾ ਦਿੰਦੇ ਆ। Social media ਦਾ ਔਰ ਆਮ ਜ਼ਿੰਦਗੀ ਦਾ ਹੀਰੋ ਬਣਨ ਦੇ ਵਿੱਚ ਬਹੁਤ ਵੱਡਾ ਫਰਕ ਹੈ। ਅਗਰ ਤੁਸੀਂ ਆਪਣਾ ਸਰੀਰ ਦਿਖਾ ਕੇ ਹੀਰੋ ਬਣਨਾ ਚਾਹੁੰਦੇ ਹੋ ਤਾਂ ਪੋਰਨ ਫਿਲਮਾਂ ਦੇ ਵੀ ਤਾਂ ਹੀਰੋ ਹੀਰੋਇਨਾਂ ਹੈਗੀਆਂ ਨੇ, ਉਹ ਵੀ ਤਾਂ ਹੀਰੋ ਹੀਰੋਇਨਾਂ ਨੇ, ਉਹਨਾਂ ਨੂੰ ਬਹੁਤ ਵਿਊ ਮਿਲਦੇ ਆ। ਅਰਬਾਂ ਲੋਕ ਆ ਜਿਹੜੇ ਉਹਨਾਂ ਦੀਆਂ ਫਿਲਮਾਂ ਦੇਖਦੇ ਆ, ਫਿਰ ਉਹ ਵਧੀਆ ਕੀਤਾ। ਸੋ ਧਿਆਨ ਰੱਖੋ, Social media ਬਹੁਤ ਖਤਰਨਾਕ ਚੀਜ਼ ਹੈ। ਇਹਦੇ ਤੇ ਉਹੀ ਚੀਜ਼ਾਂ ਅਪਲੋਡ ਕਰੋ ਜਿਹੜੀਆਂ ਕੱਲ੍ਹ ਨੂੰ ਤੁਸੀਂ ਆਪਣਾ ਸੰਭਾਲ ਕਰ ਸਕੋ ਕਿ ਹਾਂ, ਇਹ ਮੇਰੇ ਪਰਿਵਾਰ ਨਾਲ ਮੇਰੀਆਂ ਫੋਟੋਆਂ ਨੇ, ਇਹ ਮੇਰੇ ਫੈਮਿਲੀ ਫੰਕਸ਼ਨ ਦੀਆਂ ਫੋਟੋਆਂ ਨੇ। ਤੁਸੀਂ ਉਹਦਾ ਪ੍ਰੂਫ ਦੇਖ ਸਕੋ ਕਿ ਆ ਹੈ, ਕੱਲ੍ਹ ਨੂੰ ਜੇ ਕੋਈ ਗਲਤ ਯੂਜ਼ ਕਰਦਾ ਉਹਦੇ ਤੇ ਪੁਲਿਸ ਕਾਰਵਾਈ ਕਰਵਾ ਸਕੋ। ਹੁਣ ਕੀ ਹੈ, ਕੁੜੀਆਂ ਹਰ ਰੋਜ਼ ਨਵੇਂ-ਨਵੇਂ ਗਾਣਿਆਂ ਦੇ ਉੱਤੇ ਅੱਧ ਕੱਪੜੇ ਪਾ ਕੇ ਗੰਦੀਆਂ ਤੋਂ ਗੰਦੀਆਂ ਅਸ਼ਲੀਲ ਹਰਕਤਾਂ ਕਰ ਕਰਕੇ ਸਿਰਫ ਵਿਊ ਲੈਣ ਦੇ ਚੱਕਰ 'ਚ ਰੀਲਾਂ ਪਾਈ ਜਾਂਦੀਆਂ ਨੇ। ਆਉਣ ਵਾਲੇ ਟਾਈਮ 'ਚ ਇਹਨਾਂ ਦਾ ਯੂਜ਼ ਪਤਾ ਨਹੀਂ ਕਿੱਦਾਂ ਦਾ ਕਰਨਾ। ਆਪਾਂ ਸਾਰਿਆਂ ਨੇ ਵੱਡੇ ਹੋਣਾ। ਅੱਜ ਤੋਂ 10 ਸਾਲ ਨੂੰ ਜਿਹੜੀ ਕੁੜੀ ਅੱਜ 30 ਸਾਲ ਦੀ ਹੈ, ਉਹ 20-30 ਸਾਲ ਨੂੰ ਜਦੋਂ 60 ਸਾਲ ਦੀ ਹੋ ਗਈ, ਉਹਦੇ ਪੋਤੇ ਪੋਤੀਆਂ ਦੇਖਣਗੇ ਵੀ ਸਾਡੀ ਦਾਦੀ ਲੱਕ ਬੜਾ ਵਧੀਆ ਮਾਰਦੀ ਸੀ, ਮਜ਼ਾਕ ਦਾ ਹੀ ਪਾਤਰ ਬਣਨਗੀਆਂ। ਅੱਗੇ ਪੁੱਤ ਪੋਤੇ, ਕੱਲ੍ਹ ਨੂੰ ਵਿਆਹ ਹੋਣਾ, ਘਰ ਵਾਲਾ ਦੇਖੇਗਾ, ਸਹੁਰਾ ਦੇਖੇਗਾ ਵੀ ਸਾਡੀ ਨੂੰਹ ਤਾਂ ਬੜਾ ਡਾਂਸਰ ਸੀ, ਬੜੀ ਸੋਹਣੀ ਸੀ। ਸੋ ਇਹਨਾਂ ਚੀਜ਼ਾਂ ਦਾ ਬੱਚਿਓ ਧਿਆਨ ਰੱਖਣਾ ਬੜਾ ਜ਼ਰੂਰੀ ਹੈ। ਉਹ ਕੰਮ ਹੀ ਨਾ ਕਰੋ ਜਿਹੜਾ ਕੱਲ੍ਹ ਨੂੰ ਤੁਹਾਨੂੰ, ਦੇਖੋ ਅੱਜ ਕੀ ਹੈ, ਅੱਜ ਇਹ ਲੱਗਦਾ ਹੁੰਦਾ ਕਿ ਮੈਨੂੰ ਇੰਨੇ ਵਿਊ ਆ ਗਏ, ਕੱਲ੍ਹ ਤੋਂ ਇਸ ਤੋਂ ਵੀ ਤਿੱਖੀ ਵੀਡੀਓ ਬਣਾਵਾਂ ਮੈਂ। ਬਹੁਤ ਕੁੜੀਆਂ ਇਸ ਚੱਕਰ ਵਿਊ 'ਚ ਹੀ ਫਸ ਜਾਂਦੀਆਂ ਨੇ। ਬਹੁਤ ਸਾਰੀਆਂ ਕੁੜੀਆਂ ਲਾਈਕ, ਕਮੈਂਟ ਤੇ ਵਿਊ ਦੇ ਚੱਕਰ ਦੇ ਵਿੱਚ ਫਸ ਕੇ ਆਪਣੇ ਸਰੀਰ ਦੀ ਨੁਮਾਇਸ਼ ਕਰਨ ਵਾਲੇ ਪਾਸੇ ਲੱਗ ਜਾਂਦੀਆਂ ਨੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਉਹ ਗਲਤ ਲਾਈਨ ਦੇ ਧੱਕੇ ਚੜ੍ਹ ਕੇ ਆਪਣੀ ਜ਼ਿੰਦਗੀ ਨੂੰ ਡਿਸਟਰੋਏ ਕਰ ਲੈਂਦੀਆਂ ਨੇ, ਬਰਬਾਦ ਕਰ ਲੈਂਦੀਆਂ ਨੇ। ਸੋ ਸਭ ਤੋਂ ਵੱਡੀ ਗੱਲ ਹੈ, ਧਿਆਨ ਰੱਖੋ, Social media ਦੇ ਉੱਤੇ ਵੀ ਉਹੀ ਚੀਜ਼ਾਂ ਅਪਲੋਡ ਕਰੋ ਜਿਨ੍ਹਾਂ ਦਾ ਕੱਲ੍ਹ ਨੂੰ ਤੁਸੀਂ ਕੋਈ ਪ੍ਰੂਫ ਦੇ ਸਕੋ ਕਿ ਆਹ ਮੇਰੇ ਪਰਿਵਾਰ ਦੀ ਫੰਕਸ਼ਨ ਦੀ ਫੋਟੋ ਸੀ, ਮੈਂ ਇੱਥੇ ਅਪਲੋਡ ਕੀਤੀ ਸੀ, ਕਿਸੇ ਨੇ ਗਲਤ ਯੂਜ਼ ਕੀਤਾ, ਉਹ 'ਤੇ ਤੁਸੀਂ ਪਰਚਾ ਦਰਜ ਕਰਾ ਸਕੋ। ਹੁਣ ਕੱਲੀਆਂ ਤੁਸੀਂ ਅੱਧੇ ਨੰਗੇ ਕੱਪੜੇ ਤੇ ਤੁਸੀਂ ਪਾਏ ਨੇ ਤੇ ਉਹ ਜਿਹੜਾ ਜਿਹਨੇ ਆਰਟੀਫਿਸ਼ਲ ਇੰਟੈਲੀਜੈਂਸ ਦਾ ਯੂਜ਼ ਕਰਨਾ ਹੈ, ਉਹਨੇ ਤਾਂ ਥੋੜ੍ਹੀ ਜਿਹੀ ਮਿਹਨਤ ਕਰਨੀ ਹੈ, 2 ਮਿੰਟ 'ਚ ਉਹਨੇ ਸਾਰੇ ਲਾਹ ਕੇ ਤੁਹਾਨੂੰ ਨੰਗੇ ਕਰਕੇ ਖੜ੍ਹਾ ਕਰ ਦੇਣਾ ਤੇ ਤੁਹਾਡੀ ਉਹਦੇ 'ਚ ਬਦਨਾਮੀ ਕਿੰਨੀ ਹੋਣੀ ਹੈ। ਇਹ ਚੀਜ਼ਾਂ ਵੀ ਤੁਹਾਨੂੰ ਸੋਚਣੀਆਂ ਪੈਣੀਆਂ ਨੇ।